ਤੇ ਇਹ ਜਿਹੜੀ ਖਾਦ ਆ ਦੋਸਤੋ, ਇਹ ਬਿਲਕੁਲ ਹੰਡਰਡ ਪਰਸੈਂਟ ਔਰਗੈਨਿਕ ਹੈ। ਮੈਂ ਇਹਦੇ ਵਿੱਚ ਇੱਕ ਨਾਈਟ੍ਰੋਜਨ ਹੁੰਦੀ ਹੈ ਜਿਹੜੀ ਪੌਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ, ਉਸ ਦੇ ਲਈ ਸਪੈਸ਼ਲ ਮੈਂ ਜਿਵੇਂ ਨਿੰਮ ਦੇ ਪੱਤੇ, ਨਮੋਲੀਆਂ ਹੋ ਗਈਆਂ, ਉਹ ਪੀਸ ਕੇ ਵੀ ਨਾਲ ਇਹਦੇ ਵਿੱਚ ਪਾਉਣਾ, ਬੋਇਲ ਕਰਕੇ ਉਹਦਾ ਪਾਣੀ ਵੀ ਇਹਦੇ ਵਿੱਚ ਪਾਉਣਾ। ਕੈਲਸ਼ੀਅਮ ਵੀ ਐਕਚੁਅਲ ਦੇ ਵਿੱਚ ਪੌਦਿਆਂ ਲਈ ਚਾਹੀਦਾ ਹੁੰਦਾ, ਤਾਂ ਉਹ ਅਲੱਗ ਤੋਂ ਮੈਂ ਐਗ ਦਾ ਜਿਹੜਾ ਛਿਲਕਾ ਹੈਗਾ ਉਹਨੂੰ ਵੀ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਉਹਨੂੰ ਪਾਊਡਰ ਬਣਾ ਕੇ ਉਹ ਵੀ ਇਹਦੇ ਵਿੱਚ ਪਾਉਣਾ ਹੈਗਾ। ਨਾ ਮੈਂ ਆਪਣੇ ਖੇਤ ਦੇ ਵਿੱਚ ਕੈਮੀਕਲ ਯੂਜ਼ ਕਰਦਾ ਹਾਂ, ਜਿੰਨੀ ਵੀ ਸਬਜ਼ੀ ਇੱਥੇ ਲਗਾਈ ਹੋਈ ਹੈ, ਔਰ ਨਾ ਹੀ ਮੈਂ ਖਾਦ ਦੇ ਵਿੱਚ ਕੋਈ ਵੀ ਸਿੰਗਲ ਤਰ੍ਹਾਂ ਦਾ ਕੈਮੀਕਲ ਯੂਜ਼ ਕਰਦਾ, ਕਿਉਂਕਿ ਅਗਰ ਇਹਦੇ ਵਿੱਚ ਥੋੜ੍ਹਾ ਬਹੁਤ ਵੀ ਕੈਮੀਕਲ ਅਗਰ ਪੈ ਗਿਆ ਤਾਂ ਅਰਥਵਰਮਸ ਜਿਹੜੇ ਆ ਉਹ ਮਰ ਜਾਣਗੇ। ਇਹਦੇ ਤਕਰੀਬਨ ਅਗਰ ਗਿਣਨ ਜਾਈਏ ਨਾ ਆਪਾਂ ਤਾਂ ਸੌ ਤੋਂ ਉੱਪਰ ਅਮਰੂਦ ਲੱਗੇ ਹੋਏ ਆ, ਸਿਰਫ ਸਵਾ ਦੋ ਢਾਈ ਸਾਲ ਦਾ ਪੌਦਾ ਹੈ। ਸਿਰਫ ਘਰ ਦੇ ਲਈ ਹੀ ਅਗਰ ਆਪਾਂ ਔਰਗੈਨਿਕ ਸਬਜ਼ੀ ਤਿਆਰ ਕਰਕੇ ਘਰੋਂ ਹੀ ਖਾ ਸਕੀਏ, ਇੱਕ ਤਾਂ ਟੇਸਟ ਦਾ ਫਰਕ ਹੈਗਾ, ਪਲੱਸ ਇਹ ਹੈਗਾ ਔਰਗੈਨਿਕ ਹੈਗੀ ਹੈ, ਤਾਂ ਮੇਰੇ ਹਿਸਾਬ ਦੇ ਨਾਲ ਕਾਫੀ ਹੱਦ ਤੱਕ ਆਪਾਂ ਉਸ ਚੀਜ਼ ਦਾ ਫਰਕ ਪਾ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹਾਂ। ਤੇ ਦੋਸਤੋ, ਮੈਂ ਕੁਝ ਟਾਈਮ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਆਪਣਾ ਜਿਹੜਾ ਹੈਗਾ VERMICOMPOST ਦਾ ਇੱਕ ਜਿਹੜਾ ਹੈਗਾ ਬਿਜ਼ਨਸ ਸ਼ੁਰੂ ਕੀਤਾ ਸੀ। ਤੇ ਅੱਜ ਤੁਹਾਨੂੰ VERMICOMPOST ਬਾਰੇ ਦੱਸਦੇ ਹਾਂ ਵੀ ਇਹਦੇ ਕੀ ਕੀ ਫਾਇਦੇ ਨੇ ਤੇ ਕਿਸ ਤਰ੍ਹਾਂ ਇਹ ਆਪਣੀ ਜਿਹੜੀ ਹੈਗੀ ਆਉਣ ਵਾਲੀ ਪੀੜ੍ਹੀ ਨੂੰ ਤੇ ਉਹਨਾਂ ਦੀ ਜ਼ਿੰਦਗੀ ਨੂੰ ਬਿਮਾਰੀਆਂ ਤੋਂ ਬਚਾ ਸਕਦੀ ਹੈ। ਆਓ ਆਪਾਂ ਦੇਖਦੇ ਹਾਂ ਆਪਣਾ ਪ੍ਰੋਜੈਕਟ ਅੱਗੇ। ਇਹ ਦੋਸਤੋ ਵਰਮੀ ਬੈੱਡਸ ਨੇ, ਜਿਹਦੇ ਵਿੱਚ ਮੈਂ VERMICOMPOST ਖਾਦ ਤਿਆਰ ਕਰਦਾ ਹਾਂ। ਇਹ ਅਰਥਵਰਮਸ ਤੋਂ ਤਿਆਰ ਕੀਤੀ ਜਾਂਦੀ ਹੈ। ਇਹਦੇ ਵਿੱਚ ਆਪਾਂ ਗੋਬਰ ਤੇ ਗਲੀਆਂ ਸੜੀਆਂ ਸਬਜ਼ੀਆਂ ਤੇ ਫਰੂਟਸ ਦੀ ਜਿਹੜੀ ਵੇਸਟੇਜ ਹੈ ਉਹਨੂੰ ਪਾ ਕੇ ਆਪਾਂ ਕਨਵਰਟ ਕਰਦੇ ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਇੱਕ ਅਰਥਵਰਮਸ ਜਿਹੜੇ ਆਈਸੀਨੀਆ ਫਟਾਈਡਾ ਵੈਰਾਈਟੀ ਦੇ ਇਹਦੇ ਵਿੱਚ ਛੱਡੇ ਹੋਏ ਨੇ, ਜੋ ਕਿ ਇਹਨੂੰ ਖਾ ਕੇ ਬਿਲਕੁਲ ਖਾਦ ਦੇ ਵਿੱਚ ਕਨਵਰਟ ਕਰ ਦਿੰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਪੂਰੇ ਦੇ ਪੂਰੇ ਜਿਹੜੇ ਅਰਥਵਰਮ ਨੇ, ਇਹਦੇ ਵਿੱਚ ਇਹਦੇ ਐਗਸ ਵੀ ਨੇ। ਇਹ ਗੋਬਰ ਤੇ ਜਿਹੜੀਆਂ ਗਲੀਆਂ ਸੜੀਆਂ ਆਪਣੀਆਂ ਸਬਜ਼ੀਆਂ ਤੇ ਫਰੂਟ ਵੇਸਟੇਜ ਹੈਗੀ ਆ, ਉਹਨੂੰ ਖਾ ਕੇ ਖਾਦ ਦੇ ਵਿੱਚ ਕਨਵਰਟ ਕਰ ਦਿੰਦੇ ਨੇ। ਤੇ ਇਹ ਜਿਹੜੀ ਖਾਦ ਆ ਦੋਸਤੋ, ਇਹ ਬਿਲਕੁਲ ਹੰਡਰਡ ਪਰਸੈਂਟ ਔਰਗੈਨਿਕ ਹੈ, ਜਿਹੜੀ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਲਈ ਜ਼ਰੂਰੀ ਹੈ, ਜਿਹੜੀ ਆਪਣੀ ਜ਼ਰੂਰਤ ਹੈਗੀ ਆ। ਤੇ ਆਓ ਤੁਹਾਨੂੰ ਅੱਗੇ ਆਪਣੇ ਥੋੜ੍ਹਾ ਜਿਹਾ ਇੱਕ ਵਾਰੀ ਪ੍ਰੋਜੈਕਟ ਦਿਖਾ ਦਿੰਦੇ ਹਾਂ।
ਬਾਈ ਜੀ, ਇੱਕ ਵਾਰੀ ਹੋਰ ਦੱਸੋ ਕਿ ਜਿਹੜਾ ਤੁਸੀਂ ਦੱਸਿਆ ਕਿ ਇਹਦੇ ਵਿੱਚ ਗਲੀਆਂ ਸੜੀਆਂ ਸਬਜ਼ੀਆਂ ਜਾਂ ਫਰੂਟ ਪਾਉਂਦੇ ਹੋ, ਇਹ ਕਿਉਂ ਪਾਇਆ ਜਾਂਦਾ ਇਹ?
ਹਾਂਜੀ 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 ਇਹ ਐਕਚੁਅਲੀ ਕੀ ਹੁੰਦਾ ਜੀ, ਜਿਹੜਾ ਗੋਬਰ ਹੈਗਾ, ਦੇਖੋ ਗੋਬਰ ਦੇ ਵਿੱਚ ਇੱਕ ਤਾਂ ਜਿਹੜੇ ਤੱਤ ਹੁੰਦੇ ਨੇ ਜਿਹੜੇ ਆਪਣੇ ਪੌਦਿਆਂ ਨੂੰ ਚਾਹੀਦੇ ਆ, ਉਹ ਵੈਲਿਊਜ਼ ਜਿਹੜੀਆਂ ਹੁੰਦੀਆਂ ਉਹ ਇਹਦੇ ਵਿੱਚ ਖਾਦ ਨੂੰ ਬਣਾਉਣ ਦੇ ਲਈ ਮਿਲ ਜਾਂਦੀਆਂ ਨੇ। ਪਲੱਸ ਜਿਹੜੀਆਂ ਸਬਜ਼ੀਆਂ, ਜਿਹੜੀਆਂ ਗਲੀਆਂ ਸੜੀਆਂ ਸਬਜ਼ੀਆਂ ਹੁੰਦੀਆਂ ਨਾ, ਉਸ ਦੇ ਵਿੱਚ ਵੀ ਕੁਛ ਤਰ੍ਹਾਂ ਦੀ ਨਿਊਟ੍ਰੀਐਂਟ ਵੈਲਿਊਜ਼ ਹੁੰਦੀਆਂ ਹੈਗੀਆਂ, ਜਿਹੜੀਆਂ ਕਿ ਅੱਗੇ ਪੌਦਿਆਂ ਨੂੰ ਜਾਂ ਜਿਹੜੇ ਵੀ ਆਪਾਂ ਪਲਾਂਟਸ ਜਾਂ ਫਲਾਵਰ ਪਲਾਂਟਸ ਨੂੰ ਪਾਉਂਦੇ ਹਾਂ, ਉੱਦਾਂ ਹੀ ਸੇਮ ਫਰੂਟਸ ਦੇ ਵਿੱਚ ਉਹ ਜਿਹੜੀਆਂ ਨਿਊਟ੍ਰੀਐਂਟ ਵੈਲਿਊਜ਼ ਹੈਗੀਆਂ ਉਹ ਉਹਦੇ ਵਿੱਚੋਂ ਜਿਹੜੀਆਂ ਅਰਥਵਰਮਸ ਦੁਆਰਾ ਤਿਆਰ ਕੀਤੀਆਂ ਜਾਂਦੀਆਂ ਜੀ। ਤਾਂ ਉਹ ਕੀ ਹੈਗੀ ਜਿਹੜੀ ਉਹਨਾਂ ਨੂੰ ਪਾਉਣ ਦੇ ਨਾਲ ਕੰਪੋਸਟ ਦੀ ਜਿਹੜੀ ਕੁਆਲਿਟੀ ਹੈਗੀ ਆ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਆ। ਬਹੁਤ ਸਾਰੇ ਲੋਕ ਕੰਮ ਕਰਦੇ ਨੇ, ਉਹ ਇਕੱਲਾ ਗੋਬਰ ਤੋਂ ਹੀ ਖਾਦ ਤਿਆਰ ਕਰਦੇ ਨੇ। ਮੈਂ ਇਹਦੇ ਵਿੱਚ ਇੱਕ ਨਾਈਟ੍ਰੋਜਨ ਹੁੰਦੀ ਹੈ ਜਿਹੜੀ ਪੌਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ, ਉਸ ਦੇ ਲਈ ਸਪੈਸ਼ਲ ਮੈਂ ਜਿਵੇਂ ਨਿੰਮ ਦੇ ਪੱਤੇ, ਨਮੋਲੀਆਂ ਹੋ ਗਈਆਂ, ਉਹ ਪੀਸ ਕੇ ਵੀ ਨਾਲ ਇਹਦੇ ਵਿੱਚ ਪਾਉਣਾ, ਬੋਇਲ ਕਰਕੇ ਉਹਦਾ ਪਾਣੀ ਵੀ ਇਹਦੇ ਵਿੱਚ ਪਾਉਣਾ, ਵੇਸਣ ਵੀ ਪਾਉਣਾ ਹੈ, ਤਾਂ ਕਿ ਖਾਦ ਦੀ ਕੁਆਲਿਟੀ ਜਿਹੜੀ ਹੈਗੀ ਵਧੀਆ ਬਣਾ ਸਕੀਏ। ਤਾਂ ਇਸ ਦੇ ਲਈ ਜਿਹੜੀਆਂ ਇੱਦਾਂ ਦੀਆਂ ਕੁਛ ਪ੍ਰੋਪਰਟੀਜ਼, ਕੁਛ ਤਰ੍ਹਾਂ ਦੇ ਐਲੀਮੈਂਟਸ ਚਾਹੀਦੇ ਹੁੰਦੇ ਨੇ, ਉਹ ਇਹਦੇ ਵਿੱਚ ਮੈਂ ਅਲਟਰਨੇਟ ਅਲੱਗ ਤੋਂ ਮਿਕਸ ਕਰਦਾ ਤਾਂ ਜੋ ਖਾਦ ਦੀ ਜਿਹੜੀ ਕੁਆਲਿਟੀ ਹੈ ਉਹ ਬਹੁਤ ਵਧੀਆ ਬਣ ਸਕੇ ਜੀ।
ਇਹਦੇ ਵਿੱਚ ਇਸ ਤੋਂ ਇਲਾਵਾ ਵੀ ਕੁਝ ਹੋਰ ਪੈ ਸਕਦਾ ਹੈਗਾ?
ਨਹੀਂ, ਇਸ ਤੋਂ ਇਲਾਵਾ ਆਪਾਂ ਬਸ ਜਿੱਦਾਂ ਕਿ ਪੇਪਰ ਗਲਿਆ ਸੜਿਆ ਜਿਹੜਾ ਕੋਈ ਪੇਪਰ ਜਾਂ ਗੱਤਾ ਜਾਂ ਕੁਛ ਵੀ ਇੱਦਾਂ ਦੀਆਂ ਜਿਹੜੀਆਂ ਮਤਲਬ ਸੈਮੀ ਡੀਕੰਪੋਜ਼ਡ ਆਈਟਮਸ ਹੋਣ, ਜਿਹਦੇ ਵਿੱਚ ਆਪਾਂ ਨੂੰ ਲੱਗੇ ਕਿ ਪੌਦਿਆਂ ਦੇ ਲਈ ਜਿਵੇਂ ਆਪਾਂ ਵੈਲਿਊਜ਼ ਜਿਹੜੀਆਂ ਹੈਗੀਆਂ, ਕੁਛ ਤਰ੍ਹਾਂ ਦੀ ਨਿਊਟ੍ਰੀਐਂਟ ਵੈਲਿਊਜ਼ ਆਪਾਂ ਨੂੰ ਮਿਲ ਸਕਦੀਆਂ, ਉਹ ਕੋਈ ਵੀ ਚੀਜ਼ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ। ਜਿਵੇਂ ਪਲਾਸਟਿਕ ਕਚਰਾ ਵਗੈਰਾ ਇੱਦਾਂ ਇੱਦਾਂ ਆਇਰਨ, ਇੱਦਾਂ ਦਾ ਕੁਛ ਵੀ ਨਹੀਂ ਪਾ ਸਕਦੇ। ਕੁਛ ਵੀ ਇੱਦਾਂ ਦੀ ਚੀਜ਼ ਜਿਹੜੀ ਖਾ ਕੇ ਡੀਕੰਪੋਜ਼ ਕੀਤੀ ਜਾ ਸਕੇ, ਅਰਥਵਰਮਸ ਖਾ ਸਕਣ।
ਤੇ ਇਹਦੇ ਨਾਲ ਇੱਕ ਤੁਸੀਂ ਅ, ਆਂਡੇ ਦਾ ਜ਼ਿਕਰ ਕੀਤਾ ਸੀਗਾ।
ਹਾਂਜੀ, ਆਂਡੇ ਦੇ ਵਿੱਚ ਕੀ ਹੁੰਦਾ, ਕੈਲਸ਼ੀਅਮ, ਅੰਡੇ ਦੇ ਉੱਪਰ ਜਿਹੜਾ ਛਿਲਕਾ ਹੁੰਦਾ ਜੀ, ਉਹਦਾ ਬਿਲਕੁਲ ਬਾਰੀਕ ਪਾਊਡਰ ਬਣਾ ਕੇ ਮੈਂ ਇਹਦੇ ਵਿੱਚ ਅਲਟਰਨੇਟ ਅਲੱਗ ਤੋਂ ਜਿਹੜਾ ਹੈਗਾ ਪਾਉਂਦਾ ਹਾਂ। ਉਹ ਕੀ ਹੁੰਦਾ ਜੀ, ਉਹ ਕੈਲਸ਼ੀਅਮ ਦਾ ਕੰਮ ਕਰਦਾ ਹੈਗਾ। ਕੈਲਸ਼ੀਅਮ ਵੀ ਐਕਚੁਅਲ ਦੇ ਵਿੱਚ ਪੌਦਿਆਂ ਲਈ ਚਾਹੀਦਾ ਹੁੰਦਾ, ਤਾਂ ਉਹ ਅਲੱਗ ਤੋਂ ਮੈਂ ਐਗ ਦਾ ਜਿਹੜਾ ਛਿਲਕਾ ਹੈਗਾ ਉਹਨੂੰ ਵੀ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਉਹਨੂੰ ਪਾਊਡਰ ਬਣਾ ਕੇ ਉਹ ਵੀ ਇਹਦੇ ਵਿੱਚ ਪਾਉਂਦਾ ਹੈਗਾ। ਉਹਦੇ ਨਾਲ ਵੀ ਜਿਹੜੀ ਵੈਲਿਊਜ਼ ਹੈਗੀ ਆ ਉਹ ਵੱਧਦੀ ਹੈਗੀ ਹੈ ਜੀ।
ਮਤਲਬ ਕਿ ਤੁਹਾਡੀ ਜਿਹੜੀ ਖਾਦ ਬਣਾਈ ਹੈ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਹੈ?
ਇੱਕ ਪਰਸੈਂਟ ਵੀ ਨਹੀਂ ਜੀ ਕੈਮੀਕਲ। ਨਾ ਮੈਂ ਆਪਣੇ ਖੇਤ ਦੇ ਵਿੱਚ ਕੈਮੀਕਲ ਯੂਜ਼ ਕਰਦਾ ਹਾਂ, ਜਿੰਨੀ ਵੀ ਸਬਜ਼ੀ ਇੱਥੇ ਲਗਾਈ ਹੋਈ ਹੈ, ਔਰ ਨਾ ਹੀ ਮੈਂ ਖਾਦ ਦੇ ਵਿੱਚ ਕੋਈ ਵੀ ਸਿੰਗਲ ਤਰ੍ਹਾਂ ਦਾ ਕੈਮੀਕਲ ਯੂਜ਼ ਕਰਦਾ, ਕਿਉਂਕਿ ਅਗਰ ਇਹਦੇ ਵਿੱਚ ਥੋੜ੍ਹਾ ਬਹੁਤ ਵੀ ਕੈਮੀਕਲ ਅਗਰ ਪੈ ਗਿਆ ਤਾਂ ਅਰਥਵਰਮਸ ਜਿਹੜੇ ਆ ਉਹ ਮਰ ਜਾਣਗੇ। ਇਹ ਹੰਡਰਡ ਪਰਸੈਂਟ ਔਰਗੈਨਿਕ ਹੈ ਜੀ।
ਜਿਹੜੇ ਅਰਥਵਰਮ ਦੀ ਤੁਸੀਂ ਗੱਲ ਕੀਤੀ ਹੈ, ਤੇ ਅਰਥਵਰਮ ਮੈਨੂੰ ਦੱਸੋਗੇ ਕਿ ਮਤਲਬ ਇਹ ਤੁਸੀਂ ਦੱਸਿਆ ਸੀ, ਇਹਨਾਂ ਦਾ ਨਾਮ ਜੋ ਹੈ ਉਹ ਦੱਸਿਆ ਸੀ, ਇਹਨਾਂ ਦੀ ਕਿੰਨੀਆਂ ਪ੍ਰਜਾਤੀਆਂ ਤੇ ਕੋਈ ਬਹੁਤ ਸਾਰੀਆਂ ਪ੍ਰਜਾਤੀਆਂ ਨੇ ਜਿਹੜੀਆਂ ਬਾਜ਼ਾਰ ਦੇ ਵਿੱਚ ਹੈਗੀਆਂ, ਤੇ ਕਿਹੜੇ ਇਹਦੇ ਲਈ ਸੂਟੇਬਲ ਬੈਸਟ ਜਿਹੜੇ ਅਰਥਵਰਮ ਹੈਗੇ ਆ?
ਹਾਂਜੀ ਜੀ। ਦੇਖੋ ਜੀ, ਪ੍ਰਜਾਤੀਆਂ ਜਿੱਥੋਂ ਤੱਕ ਮੈਂ ਪੜ੍ਹਿਆ ਹੈਗਾ ਉਹ ਤਕਰੀਬਨ ਸੱਤ ਹਜ਼ਾਰ ਤੋਂ ਲੈ ਕੇ ਬਹੱਤਰ ਸੌ ਪ੍ਰਜਾਤੀਆਂ ਜਿਹੜੀਆਂ ਹੈਗੀਆਂ ਅਰਥਵਰਮਸ ਦੀਆਂ ਪਾਈਆਂ ਜਾਂਦੀਆਂ ਨੇ। ਜਿਹੜੀ ਖਾਦ ਬਣਾਉਣ ਦੇ ਲਈ ਆਪਾਂ ਜਿਹੜੀ ਅਰਥਵਰਮ ਜ਼ਿਆਦਾਤਰ ਆਲ ਓਵਰ ਇੰਡੀਆ ਦੇ ਵਿੱਚ ਜਿਹੜਾ ਵੈਦਰ ਸੂਟ ਕਰਦਾ, ਉਹ ਆਈਸੀਨੀਆ ਫਟਾਈਡਾ ਕਰਕੇ ਵੈਰਾਈਟੀ ਹੈਗੀ ਆ, ਜਿਹੜੀ ਆਸਟ੍ਰੇਲੀਅਨ ਬਰੀਡ ਹੈਗੀ ਆ। ਇਹ ਖਾਦ ਬਣਾਉਣ ਦੇ ਲਈ ਸਭ ਤੋਂ ਵਧੀਆ ਜਿਹੜੀ ਹੈਗੀ ਆ ਆਪਣੇ ਇੱਥੇ ਪੰਜਾਬ ਦੇ ਵਿੱਚ ਕਹਿ ਲਓ ਜਾਂ ਆਲ ਓਵਰ ਇੰਡੀਆ ਦੇ ਵਿੱਚ ਕਹਿ ਲਓ, ਯੂਜ਼ ਕੀਤੀ ਜਾਂਦੀ ਹੈਗੀ ਆ। ਇਸ ਤੋਂ ਹੀ ਆਪਾਂ ਜਿਹੜੀ ਖਾਦ ਬਣਾ ਸਕਦੇ ਹਾਂ। ਬਟ ਇਹਨੂੰ ਇਹ ਜ਼ਿਆਦਾਤਰ ਗੋਬਰ ਤੇ ਇੱਦਾਂ ਸਲੇ ਗਲੇ ਪਦਾਰਥ ਖਾ ਕੇ ਜਿਹੜਾ ਹੈਗਾ ਖਾਦ ਬਣਾ ਸਕਦਾ, ਉਹਦੇ ਵਿੱਚ ਹੀ ਜਿੰਦਾ ਰਹਿ ਸਕਦਾ। ਅਗਰ ਇਹਨੂੰ ਆਪਾਂ ਮਿੱਟੀ ਦੇ ਵਿੱਚ ਛੱਡ ਦਾਂਗੇ ਤਾਂ ਇਹ ਥੋੜ੍ਹੇ ਟਾਈਮ ਦੇ ਲਈ, ਪੰਦਰਾਂ ਤੋਂ ਵੀਹ ਦਿਨ ਦੇ ਲਈ ਜਿੰਦਾ ਰਹੂਗਾ। ਉਸ ਤੋਂ ਬਾਅਦ ਇਹ ਕੀ ਹੈਗਾ, ਮਰਨੇ ਸ਼ੁਰੂ ਹੋ ਜਾਣਗੇ, ਕਿਉਂਕਿ ਇਹਨਾਂ ਨੂੰ ਖਾਣ ਦੇ ਲਈ ਜਿਹੜਾ ਹੈਗਾ ਉਹ ਪ੍ਰੋਪਰ ਗੋਬਰ ਜਾਂ ਕੋਈ ਵੀ ਗਲੇ ਸੜੇ ਪਦਾਰਥ ਚਾਹੀਦੇ ਨੇ ਜੀ।
ਕਿੰਨ ਕਿੰਨੀ ਅਮਾਉਂਟ ਦੇ ਅਰਥਵਰਮ ਯੂਜ਼ ਕਰਦੇ ਹੋ ਤੁਸੀਂ?
ਤਕਰੀਬਨ ਮੈਂ ਯੂਨਿਟ ਦੋ ਹਜ਼ਾਰ ਇੱਕੀ ਦੇ ਵਿੱਚ ਜਨਵਰੀ ਦੇ ਵਿੱਚ ਸਟਾਰਟ ਕੀਤਾ ਸੀਗਾ। ਮੈਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਅਰਥਵਰਮ ਜਿਹੜੇ ਹੈਗੇ ਆ ਉਹ ਲੈ ਕੇ ਆਇਆ ਸੀ। ਤਕਰੀਬਨ ਇਹਦੀ ਜੇ ਆਪਾਂ ਔਨ ਕਾਸਟ ਦੇਖੀਏ, ਪਰ ਕੇਜੀ ਆਪਾਂ ਅਗਰ ਲੈਣੇ ਆ ਤਾਂ ਪੰਜ ਸੌ ਤੋਂ ਲੈ ਕੇ ਸੱਤ ਅੱਠ ਸੌ ਰੁਪਏ ਪਰ ਕੇਜੀ ਦੇ ਹਿਸਾਬ ਨਾਲ ਮਿਲਦੇ ਨੇ। ਤਾਂ ਉਸ ਟਾਈਮ ਮੈਂ ਲੈ ਕੇ ਆਇਆ ਸੀ। ਹੁਣ ਔਰ ਅਗਰ ਹੁਣ ਦੇਖਾਂ ਤਾਂ ਤਕਰੀਬਨ ਦੋ ਸਾਲ ਤੋਂ ਥੋੜ੍ਹਾ ਜਿਹਾ ਦੋ ਤਿੰਨ ਮਹੀਨੇ ਜ਼ਿਆਦਾ ਹੋਏ ਨੇ, ਤਕਰੀਬਨ ਮੇਰੇ ਕੋਲ ਚਾਰ ਤੋਂ ਪੰਜ ਲੱਖ ਦੇ ਅਰਥਵਰਮਸ ਜਿਹੜੇ ਹੈਗੇ ਆ ਉਹ ਮੇਰੇ ਕੋਲ ਤਿਆਰ ਨੇ, ਕਿਉਂਕਿ ਮੈਂ ਅੱਗੇ ਵੀ ਆਪਣੇ ਯੂਨਿਟ ਨੂੰ ਐਕਸਟੈਂਡ ਕਰ ਲਾਂ, ਉਹਦੇ ਲਈ ਮੈਂ ਅੱਗੇ ਯੂਜ਼ ਕਰਾਂਗਾ ਜੀ।
ਤੁਹਾਡੇ ਯੂਨਿਟਸ ਦੇ ਮੈਨੂੰ ਬੈੱਡ ਦਿਖਾਓ ਤੇ ਕਿੰਨੇ ਬੈੱਡ ਨੇ ਟੋਟਲ, ਇਹ ਵੀ ਦੱਸੋ।
ਦੇਖੋ, ਇਹਦੇ ਵਿੱਚ ਕੀ ਹੈਗਾ ਜੀ, ਜਿਹੜਾ ਆਪਾਂ VERMICOMPOST ਤਿਆਰ ਕਰਦੇ ਹਾਂ ਤਿੰਨ ਤਰੀਕਿਆਂ ਨਾਲ ਤਿਆਰ ਕੀਤੀ ਜਾਂਦੀ ਹੈ ਜੀ।
ਹੂੰ ਹੂੰ
ਇੱਕ ਤਾਂ ਜਿਹੜੇ ਐਚ ਡੀ ਪੀ ਬੈੱਡਸ ਹੋ ਗਏ, ਇਹਨੂੰ ਆਪਾਂ ਐਚ ਡੀ ਪੀ ਬੈੱਡਸ ਕਹਿੰਦੇ ਹਾਂ। ਇਹਦੇ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ। ਇਹ ਤਦ ਚਾਹੀਦੇ ਹੈਗੇ ਆ, ਇਹਦੇ ਵਿੱਚ ਥੋੜ੍ਹਾ ਜਿਹਾ ਬੰਦਾ ਐਕਸਪੀਰੀਅੰਸ ਚਾਹੀਦਾ ਹੈਗਾ, ਕਿਸਾਨ ਅਗਰ ਇਹ ਕੰਮ ਕਰਨਾ ਚਾਹੁੰਦਾ ਹੈਗਾ, ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਤਾਂ ਧਿਆਨ ਜ਼ਿਆਦਾ ਰੱਖਣਾ ਪੈਂਦਾ।
ਹੂੰ ਹੂੰ
ਬਟ ਇਹਦੇ 'ਚ ਪੋਜ਼ੀਟਿਵ ਚੀਜ਼ ਇਹ ਹੈਗੀ ਹੈ ਕਿ ਇਹਨੂੰ ਤੁਸੀਂ ਕਿਤੇ ਵੀ ਪੋਰਟੇਬਲ ਆ, ਕਿਤੇ ਵੀ ਐਡਜਸਟ ਕਰ ਸਕਦੇ ਹੋ। ਪਲੱਸ ਕੀ ਹੈਗਾ, ਇਹਦੇ ਵਿੱਚ ਘੱਟ ਜਿਹੜਾ ਏਰੀਆ ਦੇ ਵਿੱਚ ਤੁਸੀਂ ਜ਼ਿਆਦਾ ਪ੍ਰੋਡਕਸ਼ਨ ਲੈ ਸਕਦੇ ਹੋ ਜੀ। ਸੈਕੰਡ ਹੈਗੇ ਆਪਣੇ ਕੋਲ ਇਹ ਪੱਕੇ ਬੈੱਡ ਬਣੇ ਹੋਏ ਜਿਹੜੇ, ਇਹ ਵਾਲੇ ਬੈੱਡਸ ਦੇ ਉੱਪਰ ਇਹ ਸਾਰੇ ਪੱਕੇ ਬੈੱਡਸ ਨੇ, ਇਹਦੇ ਵਿੱਚ ਵੀ ਆਪਾਂ VERMICOMPOST ਤਿਆਰ ਕਰ ਸਕਦੇ ਹਾਂ। ਇਹਦੇ ਵਿੱਚ ਕੀ ਹੈਗਾ, ਜਿਵੇਂ ਥੋੜ੍ਹੀ ਜਿਹੀ ਅਗਰ ਤੁਹਾਡੇ ਕੋਲੇ ਪੂੰਜੀ ਜ਼ਿਆਦਾ, ਤੁਸੀਂ ਪਰਮਾਨੈਂਟ ਫਿਕਸ ਪੱਕਾ ਕੰਮ ਕਰਨਾ ਚਾਹੁੰਦੇ ਹੋ ਤਾਂ ਫਿਰ ਇਹ ਬੈੱਡ ਹੈਗੇ ਆ। ਅਗਰ ਕੋਈ ਸਟਾਰਟਿੰਗ ਘੱਟ ਪੈਸੇ ਨਾਲ ਕਰਨਾ ਚਾਹੁੰਦਾ ਤਾਂ ਮੈਂ ਪ੍ਰੈਫਰ ਕਰਾਂਗੀ ਉਹਦੇ ਨੂੰ ਜਿਹੜੇ ਹੈਗੇ ਐਚ ਡੀ ਪੀ ਬੈੱਡਸ ਨਾਲ ਉਹ ਸਟਾਰਟ ਕਰ ਸਕਦਾ ਹੈਗਾ ਜੀ। ਤੇ ਜਿਹੜਾ ਤੀਸਰਾ ਮੈਥਡ ਆ ਜੀ, ਉਹ ਮੈਂ ਯੂਜ਼ ਨਹੀਂ ਕਰਦਾ ਕਿਉਂਕਿ ਬਾਰਿਸ਼ ਦੇ ਦਿਨਾਂ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਉਹ ਨੀਚੇ ਤਰਪਾਲ ਵਿਛਾ ਕੇ ਆਪਾਂ ਉੱਪਰ ਗੋਬਰ ਪਾ ਕੇ ਅਰਥਵਰਮ ਪਾ ਦਿੰਦੇ ਹਾਂ ਔਰ ਉੱਪਰ ਉਹਨੂੰ ਪਰਾਲੀ ਨਾਲ ਢੱਕ ਦਿੰਦੇ ਹਾਂ। ਇਹ ਤਿੰਨ ਮੈਥਡ ਹੈਗੇ ਜਿਹੜੇ ਆਲ ਓਵਰ ਇੰਡੀਆ ਦੇ ਵਿੱਚ ਆਪਾਂ ਅਰਥਵਰਮਸ ਨੂੰ VERMICOMPOST ਤਿਆਰ ਕਰਨ ਦੇ ਲਈ ਆਪਾਂ ਜਿਹੜੇ ਹੈਗੇ ਅਪਣਾਏ ਜਾਂਦੇ ਨੇ।
ਤੇ ਇੱਕ ਇਹਦੇ ਨਾਲ ਹੋਰ ਦੱਸੋ ਕਿ ਝਾੜ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ ਹੈ?
ਦੇਖੋ, ਝਾੜ ਦੇ ਵਿੱਚ ਇੱਦਾਂ ਜੀ, ਅਗਰ ਤਾਂ ਆਪਾਂ ਤਕਰੀਬਨ ਦੋ ਤਿੰਨ ਸਾਲ ਤੋਂ ਬਾਅਦ ਦੀ ਗੱਲ ਕਰੀਏ ਤਾਂ ਝਾੜ ਦੇ ਵਿੱਚ ਤਕਰੀਬਨ ਪੂਰਾ ਹੀ ਫਰਕ ਪਵੇਗਾ ਜੀ। ਜੇ ਆਪਾਂ ਹੰਡਰਡ ਪਰਸੈਂਟ ਲੈਣੇ ਤਾਂ ਦਸ ਵੀਹ ਪਰਸੈਂਟ ਜਿਹੜਾ ਹੈਗਾ ਝਾੜ ਉਹਦਾ ਵੱਧ ਹੀ ਰਹੂਗਾ। ਬਟ ਅਗਰ ਸਟਾਰਟਿੰਗ ਕਰਨੀ ਆ ਆਪਾਂ, ਸਟਾਰਟਿੰਗ ਦੇ ਵਿੱਚ ਕੀ ਹੁੰਦਾ ਹੈਗਾ, ਇੱਕ ਵਾਰੀ ਜਿਹੜੀ ਆਪਣੀ ਟੋਟਲ ਜਿਹੜੀ ਵੀ ਜ਼ਮੀਨ ਹੈਗੀ ਆਪਾਂ ਕੈਮੀਕਲੀ ਤਰ੍ਹਾਂ ਉਹ ਯੂਜ਼ ਕਰ ਰਹੇ ਹਾਂ ਤਾਂ ਉਹ ਜ਼ਮੀਨ ਤਕਰੀਬਨ ਆਪਣੀ ਕਹਿ ਲਓ ਇੱਕ ਤਰ੍ਹਾਂ ਡੈੱਡ ਹੋ ਚੁੱਕੀ ਆ, ਮਤਲਬ ਨਸ਼ੇ 'ਤੇ ਲੱਗ ਚੁੱਕੀ ਆ। ਜਿਵੇਂ ਆਪਾਂ ਤਕਰੀਬਨ ਚਿੱਟੇ 'ਤੇ ਅੱਜ ਕੱਲ੍ਹ ਦੇ ਨੌਜਵਾਨ ਵਿਚਾਰੇ ਲੱਗ ਜਾਂਦੇ ਨੇ, ਇਸ ਤਰ੍ਹਾਂ ਜ਼ਮੀਨ ਨੂੰ ਵੀ ਕਈ ਤਰ੍ਹਾਂ ਚਿੱਟੇ ਦੇ ਉੱਪਰ ਲੱਗੀ ਹੋਈ ਆ। ਤਾਂ ਉਹਨੂੰ ਅਗਰ ਆਪਾਂ ਸਟਾਰਟਿੰਗ ਦੇ ਵਿੱਚ ਯੂਜ਼ ਕਰਾਂਗੇ ਤਾਂ ਆਪਾਂ ਇੱਕ ਵਾਰੀ ਫਸਟ ਜਿਹੜਾ ਈਅਰ ਹੈਗਾ ਉਹਦੇ ਪਚੱਤਰ ਤੇ ਪੱਚੀ ਪਰਸੈਂਟ ਦੀ ਰੇਸ਼ੋ ਨਾਲ ਆਪਾਂ ਸਟਾਰਟ ਕਰ ਸਕਦੇ ਹਾਂ। ਪਚੱਤਰ ਪਰਸੈਂਟ ਜਿਹੜਾ ਤੁਸੀਂ ਆਲਰੇਡੀ ਯੂਜ਼ ਕਰ ਰਹੇ ਹੋ, ਪੱਚੀ ਪਰਸੈਂਟ vermicompost. Second year ਦੇ ਵਿੱਚ ਉਹਨੂੰ ਪੰਜਾਹ ਪੰਜਾਹ ਕਰ ਸਕਦੇ ਹੋ, ਥਰਡ ਈਅਰ ਦੇ ਵਿੱਚ ਜਾ ਕੇ ਜਿਹੜਾ ਪੱਚੀ ਪਚੱਤਰ ਪਰਸੈਂਟ ਕਰ ਸਕਦੇ ਹੋ। ਅਗਰ ਤੁਸੀਂ ਸਿੱਧਾ ਹੀ ਔਰਗੈਨਿਕ ਕਰਨਾ ਚਾਹੁੰਦੇ ਹੋ ਤਾਂ ਝਾੜ ਦੇਖੋ ਪਹਿਲੇ ਇੱਕ ਦੋ ਸਾਲ ਦਾ ਤੁਹਾਡਾ ਜਿਹੜਾ ਝਾੜ ਹੈਗਾ ਉਹ ਤਕਰੀਬਨ ਘਟੇਗਾ, ਵੀਹ ਤੀਹ ਪਰਸੈਂਟ ਜਾਂ ਚਾਲੀ ਪਰਸੈਂਟ ਤੱਕ ਵੀ ਤੁਹਾਡੇ ਪ੍ਰੋਡਕਸ਼ਨ ਦੇ ਵਿੱਚ ਫਰਕ ਪੈ ਸਕਦਾ। ਬਟ ਅਗਰ ਰੈਗੂਲਰ ਤੁਸੀਂ ਦੋ ਤਿੰਨ ਸਾਲ ਲਗਾਤਾਰ ਯੂਜ਼ ਕਰ ਰਹੇ ਹੋ ਤਾਂ ਤੀਸਰੇ ਸਾਲ ਤੋਂ ਜਾ ਕੇ ਤੁਸੀਂ ਦੇਖੋਗੇ ਕਿ ਉਹਦੇ ਵਿੱਚ ਜਿਹੜਾ ਹੈਗਾ ਉਹਦੀ ਵੈਲਿਊ ਤੇ ਪਲੱਸ ਉਹਦੀ ਜਿਹੜੀ ਪ੍ਰੋਡਕਸ਼ਨ ਹੈਗੀ ਉਹ ਨੈਚੁਰਲੀ ਇਹਦੇ ਨਾਲ ਵਧੇਗੀ।
ਜੇ ਆਪਾਂ ਮਾਲਵਾ ਬੈਲਟ ਦੀ ਗੱਲ ਕਰਦੇ, ਸਾਰਾ ਕੈਂਸਰ ਵਾਲੀ ਬੈਲਟ ਹੈ ਕਿ ਮੰਨਦੇ ਆਪਾਂ ਵੀ ਮੰਨਦੇ ਹਾਂ ਕਿ ਸਪਰੇਹਾਂ ਸਭ ਤੋਂ ਵੱਡਾ ਰੋਲ ਅਦਾ ਕਰ ਰਹੀਆਂ ਨੇ ਇਸ ਬੈਲਟ ਦੇ ਵਿੱਚ ਕੈਂਸਰ ਨੂੰ ਫੈਲਾਉਣ ਦੇ ਲਈ।
ਜੀ ਹਾਂਜੀ ਜੀ ਜੀ।
ਕੀ ਲੋਕ ਜਿਹੜੀ ਆ ਔਰਗੈਨਿਕ ਜਿਹੜੀ ਖਾਦ ਹੈ, ਕੀ ਇਹਦੇ ਵੱਲ ਪ੍ਰਭਾਵਿਤ ਹੋ ਸਕਦੇ ਨੇ?
ਅ, ਦੇਖੋ, ਅ, ਕਰੋਨਾ ਤੋਂ ਬਾਅਦ ਅ, ਤਕਰੀਬਨ ਜਿਵੇਂ ਮੈਂ ਕੰਮ ਕਰ ਰਿਹਾ ਹੁਣ, ਮੈਨੂੰ ਤਕਰੀਬਨ ਮੇਰਾ ਐਕਸਪੀਰੀਅੰਸ ਕਹਿ ਰਿਹਾ ਕੁਝ ਪਰਸੈਂਟ ਤਾਂ ਜਿਹੜੇ ਹੈਗੇ ਆ ਕਿ ਜਿਹੜੇ ਆਪਣੇ ਕਿਸਾਨ ਹੈਗੇ ਜਾਂ ਕਹਿ ਲਓ ਆਪਣੇ ਸਬਜ਼ੀਆਂ ਵਗੈਰਾ ਲਗਾਉਣ ਵਾਲੇ ਕਿਸਾਨ ਹੈਗੇ ਆ, ਉਹ ਥੋੜ੍ਹੇ ਬਹੁਤ ਤਾਂ ਇਹਦੇ ਵੱਲ ਪ੍ਰਭਾਵਿਤ ਹੋਏ ਨੇ। ਔਰ ਪ੍ਰਭਾਵਿਤ ਹੋਣਾ ਬਣਦਾ ਵੀ ਹੈ ਜੀ, ਕਿਉਂਕਿ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਅਗਰ ਆਪਾਂ ਦੇਖੀਏ ਕੈਂਸਰ ਆਪਣੀ ਮਾਲਵਾ ਬੈਲਟ ਦੇ ਵਿੱਚ ਤਾਂ ਤੁਸੀਂ ਦੇਖਿਆ ਵੀ ਹੋਣਾ ਆਪਣੀ ਟ੍ਰੇਨ ਵੀ ਚੱਲਦੀ ਆ, ਉਹਨੂੰ ਕੈਂਸਰ ਟ੍ਰੇਨ ਕਹਿੰਦੇ ਆਪਾਂ, ਬੀਕਾਨੇਰ ਜਾਂਦੀ ਆ।
ਹੂੰ।
ਤਾਂ ਉਹ ਇੱਕ ਮਤਲਬ ਬੜਾ ਹੀ ਗੰਭੀਰ ਸਮੱਸਿਆ ਹੋਈ ਪਈ ਆ। ਔਰ ਇਹ ਅ, ਤਕਰੀਬਨ ਜਿੰਨੀ ਵੀ ਪ੍ਰੋਬਲਮ ਆ ਰਹੀ ਆ ਆਪਣੇ ਖਾਣ ਪੀਣ ਦੇ ਨਾਲ ਹੀ ਆ ਰਹੀ ਹੈ ਜੀ। ਅੱਜ ਕੱਲ੍ਹ ਦੇ ਵਿੱਚ ਕੀ ਹੈ, ਦੇਖੋ, ਅ, ਜਿਵੇਂ ਆਪਣੇ ਲੋਕ ਸੱਥਾਂ ਦੇ ਵਿੱਚ ਬੈਠੇ ਨੇ ਹਨਾ, ਚਾਰ ਪੰਜ ਜਾਣੇ ਬੈਠੇ ਨੇ, ਬੇਸ਼ੱਕ ਉਹਨਾਂ ਦੀ ਜ਼ਮੀਨ ਦੇ ਵਿੱਚ ਉਹਨਾਂ ਨੂੰ ਕੈਮੀਕਲ ਦੀ ਜ਼ਰੂਰਤ ਹੈ ਪਾਉਣ ਦੀ ਜਾਂ ਨਹੀਂ ਆ, ਅਗਰ ਕਿਸੇ ਨੇ ਕਹਿਤਾ ਯਾਰ ਇੰਨਾ ਯੂਜ਼ ਕਰ ਲਾ, ਉਹ ਕਿਲੋ ਤੋਂ ਕੀ ਹੁੰਦਾ, ਉਹ ਪੰਜ ਕਿਲੋ ਤੇ ਦਸ ਕਿਲੋ ਤੇ ਕਰਦਾ ਕਰਦਾ ਪੰਜਾਹ ਕਿਲੋ ਤੇ ਚੱਲ ਜਾਂਦੇ ਨੇ, ਤਾਂ ਕਿ ਉਹ ਕੀ ਆ ਕਿ ਆਪਣੀ ਮੇਰੀ ਪ੍ਰੋਡਕਸ਼ਨ ਵੱਧ ਜਾਏਗੀ। ਪਰ ਐਕਚੁਅਲ ਦੇ ਵਿੱਚ ਅਗਰ ਤੁਸੀਂ ਉਸ ਚੀਜ਼ ਨੂੰ ਟੈਸਟ ਕਰਵਾਓ ਨਾ, ਪ੍ਰੋਡਕਸ਼ਨ ਵਧਾਉਣ ਦਾ ਕੋਈ ਮਤਲਬ ਨਹੀਂ ਮੇਰੇ ਹਿਸਾਬ ਦੇ ਨਾਲ, ਅਗਰ ਉਹਦੇ ਵਿੱਚ ਜਿਹੜੀ ਨਿਊਟ੍ਰੀਐਂਟ ਵੈਲਿਊ ਹੀ ਹੈ ਨਹੀਂ ਤੁਹਾਡੇ ਖਾਣ ਦੇ ਲਈ। ਫੋਕੇ ਦਾਣੇ ਹੁੰਦੇ ਆ ਜੀ ਉਹ, ਉਹਨਾਂ 'ਚ ਕੱਖ ਨਹੀਂ ਹੁੰਦਾ ਗਾ ਖਾਣ ਨੂੰ। ਬਸ ਉਹ ਇੱਕ ਪ੍ਰੋਡਕਸ਼ਨ ਦੇ ਚੱਕਰ 'ਚ ਆਪਾਂ ਆਪਣੇ ਆਉਣ ਵਾਲੀ ਪੀੜ੍ਹੀ ਦਾ ਸੱਤਿਆਨਾਸ਼ ਕਰੀ ਜਾ ਰਹੇ ਹਾਂ ਤੇ ਆਪਣੇ ਆਉਣ ਵਾਲੇ ਜਿਹੜੇ ਹੈਗਾ ਅ, ਮਤਲਬ ਕਿ ਵਾਤਾਵਰਨ ਨੂੰ ਦੂਸ਼ਿਤ ਕਰੀ ਜਾ ਰਹੇ ਹਾਂ।
ਐਦਾਂ ਦਾ ਮਤਲਬ ਗੰਦ ਜਿਹਾ ਪਿਆ ਹੋਇਆ ਜੀ। ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈਗਾ।
ਮਤਲਬ ਵਾਕਈ ਕਮਾਲ ਦੀ ਗੱਲ ਹੈਗੀ ਆ ਕਿ ਜ- ਜਿੰਨੀਆਂ ਵੀ ਸਪਰੇਹਾਂ ਨੇ ਉਹਦੇ ਕਰਕੇ ਬੇਸ਼ੱਕ ਝਾੜ ਤਾਂ ਜ਼ਿਮੀਂਦਾਰ ਨੇ ਜ਼ਰੂਰ ਵਧਾ ਲਿਆ, ਪਰ ਉਹਦੇ ਨਾਲ ਜਿਹੜਾ ਉਹਦਾ ਤੱਤ ਸੀਗਾ ਹਨਾ ਫਸਲ ਦਾ ਤੇ ਦਾਣਿਆਂ ਦਾ ਜਿਹੜਾ ਅੰਦਰ ਜਾਨ ਸੀਗੀ ਉਹ ਤਾਂ ਖਤਮ ਹੁੰਦੀ, ਖੋਖਲੇ ਜਿਵੇਂ ਤੁਸੀਂ ਕਿਹਾ ਖੋਖਲੇ ਹੋ ਗਏ।
ਜੀ ਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ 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 ਜੀ
ਪਰ ਬੜੀ ਵਧੀਆ ਗੱਲ ਹੈ ਕਿ ਤੁਸੀਂ ਦੱਸ ਰਹੇ ਹੋ ਕਿ ਇਹਦੇ ਵਿੱਚ ਤੁਸੀਂ ਜਿਹੜਾ ਸਾਰਾ ਕੁਝ ਸਬਜ਼ੀਆਂ, ਫਰੂਟ, A to Z ਚੀਜ਼ਾਂ ਪਾ ਰਹੇ ਹੋ।
ਜੀ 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 ਜੀ
ਕੈਲਸ਼ੀਅਮ ਦੀ ਲੋੜ ਹੈ ਕੈਲਸ਼ੀਅਮ ਦੇ ਰਹੇ ਹੈਗੇ ਹੋ, ਜੇ ਵਿਟਾਮਿਨਸ ਦੀ ਲੋੜ ਹੈ ਤੁਸੀਂ ਸਾਰਾ ਕੁਝ ਦੇ ਰਹੇ ਹੋ, ਤੇ ਜਿੱਥੇ ਜਿੱਥੇ ਵਰਤੀ ਗਈ ਹੈ ਤੇ ਉੱਥੇ ਰਿਜ਼ਲਟ ਕਿੱਦਾਂ ਦੇ ਮਿਲੇ ਉੱਥੇ?
ਜੀ। ਦੇਖੋ, ਰਿਜ਼ਲਟ ਤਾਂ ਜਿਹੜੇ ਹੁਣ ਮੇਰੇ ਨਾਲ ਤਕਰੀਬਨ ਸਟਾਰਟਿੰਗ ਦੇ ਕਾਫੀ ਮਾਸਟਰ ਜਿਹੜੇ ਹੈਗੇ ਆ ਜਾਂ ਐਡਵੋਕੇਟ ਸਾਹਿਬ ਕਹਿ ਲਓ ਜਾਂ ਪੰਪ ਦੇ ਵਿੱਚ ਜਾਂ ਨਰਸਰੀਆਂ ਦੇ ਵਿੱਚ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਨੇ, ਸਿੰਗਲ ਬੰਦਾ ਵੀ ਮੇਰੇ ਕੋਲ ਟੁੱਟਿਆ ਨਹੀਂ ਹੁਣ ਤੱਕ ਜੀ। ਕਿਉਂਕਿ ਫਸਟ ਤਾਂ ਮੈਂ ਕੀ ਆ, ਇਹਦੇ ਵਿੱਚ ਵੀ ਕੁਆਲਿਟੀਜ਼ ਮੇਨਟੇਨ ਕਰਨੀ ਕਾਫੀ ਕ੍ਰਾਈਟੇਰੀਆ ਹੁੰਦਾ ਹੈਗਾ, ਕੁਝ ਲੋਕ ਕਰਦੇ ਆ, ਕੁਝ ਨਹੀਂ ਕਰਦੇ, ਉਹ ਜੁੜੇ ਹੋਏ ਨੇ। ਤਾਂ ਅਗਰ ਮੈਂ ਆਪਣਾ ਹੁਣ ਸਮਾਂ ਨਹੀਂ ਇਸ ਤਰ੍ਹਾਂ ਨਹੀਂ ਤਾਂ ਮੈਂ ਤੁਹਾਨੂੰ ਵਿਜ਼ਿਟ ਕਰਵਾ ਕੇ ਵੀ ਦਿਖਾ ਸਕਦਾ ਜਾਂ ਤੁਹਾਨੂੰ ਐਡਰੈਸ ਵੀ ਮੈਂਸ਼ਨ ਕਰ ਦੂੰਗਾ, ਤੁਸੀਂ ਜਿਹੜੇ ਵੀ ਕਿਸਾਨ ਭਰਾ ਦੇਖ ਰਹੇ ਆ ਬੇਸ਼ੱਕ ਜਾ ਕੇ ਵੀ ਚੈੱਕ ਕਰ ਸਕਦੇ ਆ। ਜਿਹੜੀ ਪ੍ਰੋਡਕਸ਼ਨ ਹੈ ਜੀ ਉਹਨਾਂ ਦੀ, ਉਹ ਔਰਗੈਨਿਕ ਕਰ ਰਹੇ ਆ ਸਟਾਰਟਿੰਗ ਤੋਂ, ਔਰ ਪ੍ਰੋਡਕਸ਼ਨ ਦਾ ਵਾਕਈ ਫਰਕ ਪੈਂਦਾ ਜੀ, ਪਲੱਸ ਟੇਸਟ ਦਾ ਫਰਕ ਪੈਂਦਾ ਹੈਗਾ। ਮੈਂ ਤੇ ਔਰਗੈਨਿਕ ਸਬਜ਼ੀ ਮੇਰੀ ਲੱਗੀ ਹੋਈ ਆ, ਅਗਰ ਉਹ ਕੱਦੂ ਜਾਂ ਲੌਕੀ ਆਪਾਂ ਬਣਾ ਕੇ ਖਾਂਦੇ ਹਾਂ ਨਾ, ਇੱਕ ਤਾਂ ਵੈਲਿਊਜ਼ ਜਿਹੜੀਆਂ ਆਪਣੀ ਬਾਡੀ ਨੂੰ ਚਾਹੀਦੀਆਂ, ਨਿਊਟ੍ਰੀਐਂਟ ਵੈਲਿਊਜ਼, ਉਹ ਉਹਦੇ ਵਿੱਚ ਹੁੰਦੀਆਂ ਨੇ, ਪਲੱਸ ਪ੍ਰੋਡਕਸ਼ਨ ਦਾ ਫਰਕ ਵੀ ਨੈਚੁਰਲੀ ਪੈਂਦਾ ਹੈ ਜੀ। ਕਿਉਂਕਿ ਦੇਖੋ, ਜਿਹੜਾ ਪੌਦਾ ਆਪਣਾ ਜਾਂ ਫਸਲ ਜਾਂ ਕੋਈ ਵੀ ਪਲਾਂਟ ਕਹਿ ਲਓ, ਉਹਨੂੰ ਸਤਾਰਾਂ ਤਰ੍ਹਾਂ ਦੇ ਬੇਸਿਕਲੀ, ਵੈਸੇ ਜ਼ਿਆਦਾ ਹੁੰਦੇ ਨੇ ਬਟ ਮੇਨ ਜਿਹੜੇ ਹੈਗੇ ਸਤਾਰਾਂ ਤਰ੍ਹਾਂ ਦੇ ਤੱਤਾਂ ਦੀ ਲੋੜ ਹੁੰਦੀ ਹੈ, ਜਿਵੇਂ ਹਾਈਡਰੋਜਨ, ਆਕਸੀਜਨ, ਫਾਸਫੋਰਸ, ਨਿਕਲ ਹੋ ਗਿਆ, ਜ਼ਿੰਕ ਹੋ ਗਈ ਜੀ, ਉਹ ਤੋਂ ਬਾਅਦ ਮੋਲੀਬਡੇਨ ਹੋ ਗਿਆ, ਤੇ ਆਪਣਾ ਕਾਫੀ ਤਰ੍ਹਾਂ ਦੇ ਇੱਦਾਂ ਦੇ ਜਿਹੜੇ ਐਲੀਮੈਂਟਸ ਨੇ, ਕੁਛ ਹਵਾ ਤੋਂ ਲੈਂਦੇ ਨੇ, ਕੁਛ ਜ਼ਮੀਨ ਤੋਂ ਤੇ ਕੁਛ ਪਾਣੀ ਤੋਂ, ਤੇ ਪਲੱਸ ਕੁਛ ਹੈਗਾ ਜਿਹੜਾ ਆਪਾਂ VERMICOMPOST ਤੋਂ ਤਿਆਰ ਕਰਦੇ ਹਾਂ। ਬਟ ਇਹਦੇ ਵਿੱਚ ਟੋਟਲ ਸਤਾਰਾਂ ਤਰ੍ਹਾਂ ਦੇ ਟੋਟਲ ਐਲੀਮੈਂਟਸ ਜਿਹੜੇ ਹੈਗੇ ਆ ਉਹ ਪਾਏ ਜਾਂਦੇ ਨੇ, ਜਿਹੜੇ ਪੂਰੇ ਪੌਦੇ ਨੂੰ ਇੱਕ ਚਾਹੀਦੇ ਨੇ। ਮਤਲਬ ਕੁਦਰਤ ਨੇ ਇੱਕ ਸਿਸਟਮ ਹੀ ਇੱਦਾਂ ਦਾ ਸਰਕਲ ਬਣਾਇਆ ਹੋਇਆ ਕਿ ਜਿਵੇਂ ਇਹ ਖਾਦ ਜਿਹੜੀ ਤਿਆਰ ਹੁੰਦੀ ਹੈ, ਇਹਦੇ ਵਿੱਚ ਜਿਹੜੀ ਚੀਜ਼ ਪੌਦੇ ਨੂੰ ਚਾਹੀਦੀ ਆ ਉਹ ਉਨੀ ਉਨੀ ਮਾਤਰਾ ਦੇ ਵਿੱਚ ਹੀ ਆਲਰੇਡੀ ਹੁੰਦੀ ਹੈ ਜੀ।
ਜਿੰਨੇ ਅੱਜ ਕੱਲ੍ਹ ਦੇ ਕਿਸਾਨ ਨੇ ਕਿਸਾਨ ਨੇ ਤੁਹਾਨੂੰ ਲੱਗਦਾ ਕਿ ਸਾਰੇ ਸਾਰੇ ਦੇ ਸਾਰੇ ਇੱਕ ਭੇਡ ਚਾਲ ਦਾ ਹਿੱਸਾ ਬਣੇ ਹੋਏ ਆ? ਸਪਰੇਹਾਂ ਦੀ ਲੈ ਲਈ ਗੱਲ ਕਰ ਲਈਏ, ਚਾਹੇ ਆਪਾਂ ਫਸਲ ਦੀ ਵੀ ਗੱਲ ਕਰ ਲਈਏ, ਕਿਉਂਕਿ ਜੇ ਅੱਜ ਕੱਲ੍ਹ ਪੜ੍ਹੇ ਲਿਖੇ ਕਿਸਾਨ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਦੇ ਵਿੱਚ ਉਹ ਕੁਝ ਕਨਾਲਾਂ ਦੇ ਵਿੱਚੋਂ ਹੀ ਲੱਖਾਂ ਰੁਪਏ ਦਾ ਮੁਨਾਫਾ ਕਰਦੇ ਪਏ ਆ, ਤੇ ਕੁਝ ਕਿਸਾਨ ਅਜਿਹੇ ਨੇ ਜਿਹੜੇ ਕਿ ਸੈਂਕੜੇ ਏਕੜ ਜ਼ਮੀਨ ਤੋਂ ਵੀ ਓਨਾ ਫਾਇਦਾ ਨਹੀਂ ਕਰ ਪਾ ਰਹੇ।
ਬਿਲਕੁਲ ਜੀ। ਦੇਖੋ, ਇਹਦੇ ਵਿੱਚ ਕਾਫੀ ਚੀਜ਼ਾਂ ਨੇ ਜੀ। ਅਗਰ ਆਪਾਂ ਦੇਖੀਏ ਕਿ ਜਿਹੜੀ ਭੇਡ ਚਾਲ ਦੀ ਤੁਸੀਂ ਗੱਲ ਕਹੀ ਹੈ, ਵਾਕਈ ਭੇਡ ਚਾਲ ਹੈ ਜੀ, ਕਿਉਂਕਿ ਕਿਸਾਨ ਵੀਰ ਵੀ ਕਿੱਥੇ ਜਾਣ, ਕਿਉਂਕਿ ਅੱਜ ਕੱਲ੍ਹ ਇੱਕ ਹਊਆ ਜੇ ਇੰਨਾ ਬਣਾਇਆ ਹੋਇਆ ਕਿ ਇੰਨਾ ਇਹਦੇ ਵਿੱਚ ਮਤਲਬ ਆਹ ਕੈਮੀਕਲ ਪਾ ਦਿਓ, ਇੰਨਾ ਆਹ ਕੈਮੀਕਲ ਪਾ ਦਿਓ, ਤੁਹਾਨੂੰ ਇੰਨਾ ਝਾੜ ਮਿਲ ਜੂ, ਇੰਨਾ ਝਾੜ ਮਿਲ ਜੂਗਾ। ਤਾਂ ਜਿਵੇਂ ਆਪਾਂ ਕਹਿ ਰਹੇ ਹਾਂ ਨਾ, ਚਾਰ ਪੰਜ ਜਾਣੇ ਇਕੱਠੇ ਬੈਠੇ ਹੁੰਦੇ ਆ ਹਨਾ ਜੀ, ਤਾਂ ਇੱਕ ਬੰਦੇ ਨੇ ਕਹਿ ਤਾ ਯਾਰ ਮੈਂ ਤਾਂ ਫਲਾਨੀ ਫਲਾਨੀ ਚੀਜ਼ ਪਾਤੀ ਹੈ ਤੇ ਤੁਸੀਂ ਵੀ ਆਹ ਪਾਓ, ਵਧੀਆ ਹੈਗੀ ਆ, ਤਾਂ ਮਗਰ ਹੀ ਉਹ ਡੋਜ਼ਸ ਵੀ ਉਹਦੀਆਂ ਕੋਈ ਇੱਦਾਂ ਦੀਆਂ ਮਤਲਬ ਫਿਕਸ ਨਹੀਂ ਹੁੰਦੀਆਂ। ਜੇ ਉੱਥੋਂ ਮੰਨ ਲਓ ਪਿੱਛੋਂ ਕੰਪਨੀ ਤੋਂ ਚੱਲਦਾ ਕਿ ਇੱਕ ਕਿੱਲੇ ਦੇ ਵਿੱਚ ਤੁਸੀਂ ਇੰਨੀ ਪਾਣੀ ਆ, ਤਾਂ ਉਹ ਦਸ ਪਰਸੈਂਟ ਹੋਰ ਐਡ ਕਰ ਦਿੰਦੇ, ਅੱਗੇ ਆਉਂਦੇ ਆਉਂਦੇ ਮਤਲਬ ਇੱਥੇ ਆ ਕੇ ਉਹ ਡਬਲ ਹੋ ਜਾਂਦੀ ਹੈ ਤਕਰੀਬਨ। ਤਾਂ ਇੱਕ ਤਰ੍ਹਾਂ ਦਾ ਤੁਸੀਂ ਮੰਨੋ ਜਿਹੜਾ ਸੁੰਡੀ ਜਾਂ ਇਹਨਾਂ ਚੀਜ਼ਾਂ ਨੂੰ ਆਪਾਂ ਕਹਿ ਲਓ ਜਿਹੜੇ ਕੀਟਨਾਸ਼ਕ ਨੂੰ ਮਾਰਦੀਆਂ, ਇਹ ਚੀਜ਼ ਜ਼ਹਿਰ ਮਾਰਦੇ ਆ, ਤਾਂ ਉਹ ਆਪਣੇ ਤੇ ਕਿਉਂ ਨਾ ਅਸਰ ਕਰਨਗੇ ਜੀ? ਹੈ ਤਾਂ ਕਲਚਰ ਸਿਸਟਮ ਨਾ, ਕੁਦਰਤ ਨੇ ਤਾਂ ਉਹ ਇੱਕੋ ਚੀਜ਼ ਬਣਾਈ ਵੀ ਨਾ।
ਅਬ ਮੈਨੂੰ ਦਿਖਾਓ ਜਿੱਥੇ ਜਿੱਥੇ ਆਪਣੀ ਤੁਹਾਡੀ ਕੀ ਕਹਿੰਦੇ ਹੈਗੇ ਫਰੂਟ ਲੱਗੇ ਹੋਏ ਆ, ਸਬਜ਼ੀਆਂ ਲਾਈਆਂ ਹੋਈਆਂ, ਆਪਾਂ ਉਹਨਾਂ ਨੂੰ ਵੀ ਵੇਖਦੇ ਆ।
ਹਾਂਜੀ ਜੀ, ਹਾਂਜੀ,
ਤੇ ਨਾਲੇ ਜਾਂਦੇ ਜਾਂਦੇ ਇੱਕ ਇਹ ਵੀ ਮੈਨੂੰ ਗੱਲ ਦੱਸੋ ਕਿ ਜਿੰਨੇ ਅੱਜ ਕੱਲ੍ਹ ਦੇ ਘਰ ਨੇ ਵੱਡੇ, ਸਾਰੇ ਸਾਰੇ ਨਹੀਂ ਤਾਂ ਔਰਗੈਨਿਕ ਜਿਹੜਾ ਸਬਜ਼ੀ ਉਹ ਉਹ ਲੈਣ ਦੇ ਚਾਹਵਾਨ ਨੇ।
ਜੀ ਜੀ।
ਤੇ ਇੱਥੋਂ ਕਿੰਨੇ ਕੁ ਪਰਿਵਾਰ ਨੇ ਜਿਹੜੇ ਮਤਲਬ ਸੰਤੁਸ਼ਟ ਹੋ ਕੇ ਲੈ ਕੇ ਜਾਂਦੇ ਨੇ ਵਾਕਈ ਯਾਰ?
ਤਕਰੀਬਨ ਮੈਂ ਇਹ ਤਾਂ ਹੁਣ ਇਸ ਟਾਈਮ ਤਾਂ ਦੇਖੋ ਜੀ ਮੇਰੀ ਇਹ ਮੈਂ ਆਪਣੇ ਲਈ ਲਾਈ ਹੈ, ਘਰ ਦੇ ਲਈ, ਬਟ ਜਿਵੇਂ ਮੇਰੇ ਯਾਰ ਦੋਸਤ ਹੁੰਦੇ ਆ, ਮੈਂ ਇੰਨੀ ਕੁ ਲਗਾ ਰੱਖੀ ਹੈਗੀ ਹੈ ਕਿ ਇੰਨੇ ਕੁ ਮੇਰੇ ਮਿੱਤਰ ਪਿਆਰੇ ਜਿੰਨੇ ਵੀ ਹੁੰਦੇ ਉਹ ਇੱਥੋਂ ਤਿੰਨ ਚਾਰ ਘਰਾਂ ਦਾ ਤਕਰੀਬਨ ਚੱਲ ਜਾਂਦਾ ਹੈਗਾ ਸਿਸਟਮ। ਹਾਲਾਂਕਿ ਮੈਂ ਲਾਈ ਸਿਰਫ ਘਰ ਦੇ ਲਈ, ਆਪਣੇ ਲਈ ਖਾਣ ਦੇ ਲਈ।
ਅੱਛਾ। ਹਾਂ।
ਤੇ ਇਹਦੇ ਉੱਪਰ ਜਿਵੇਂ ਫਲ ਲੱਗਿਆ ਹੋਇਆ ਹੁਣ ਤੁਸੀਂ ਦੇਖੋ ਕਾਫੀ ਹੈਗਾ ਇਦਾਂ ਕਰਕੇ। ਇਹ ਹਰੀ ਵੈਂਗਣੀ ਹੈਗੀ ਆ, ਇਹ ਹਰੇ ਕਲਰ ਦੀ ਆ, ਤੇ ਉਸ ਤਰ੍ਹਾਂ ਵੈਂਗਣੀ ਹੋਈ, ਕਾਫੀ ਸਾਰੀਆਂ ਚੀਜ਼ਾਂ ਮੈਂ ਲਗਾਈਆਂ ਹੋਈਆਂ ਇੱਥੇ।
ਹੂੰ।
ਇਹਦੇ 'ਚ ਮੈਂ ਬਿਲਕੁਲ ਵੀ ਕੈਮੀਕਲ ਨਹੀਂ ਯੂਜ਼ ਕਰਦਾ। ਅਗਰ ਤੇ ਗਰੋਥ ਦਾ ਫਰਕ ਪੂਰਾ ਪੈਂਦਾ ਜੀ।
ਇਹਦੇ ਗਰੋਥ 'ਚ ਕਿੰਨਾ ਕੁ ਫਰਕ ਪੈਂਦਾ?
ਗਰੋਥ ਦਾ ਤੁਹਾਨੂੰ ਮੈਂ ਦਿਖਾਉਣਾ, ਉੱਥੇ ਮੇਰੇ ਕੋਲ ਇੱਕ ਇੱਕ ਕਾਫੀ ਪੌਦੇ ਲੱਗੇ ਹੋਏ ਆ, ਵੈਸੇ ਤੁਹਾਨੂੰ ਮੈਂ ਦਿਖਾਨਾ। ਇੱਕ ਆਪਣੇ ਕੋਲੇ ਇਹਦਾ ਲੱਗਿਆ ਹੋਇਆ ਅਮਰੂਦ ਦਾ ਪੌਦਾ, ਆ ਵੀ ਲੱਗਿਆ ਹੋਇਆ, ਇਹਦੇ ਵੀ ਫਲ ਲੱਗਦਾ ਆ ਰਿਹਾ ਹੈਗਾ। ਤੇ ਉਸ ਤੋਂ ਬਾਅਦ ਦੇਖੋ ਤੁਸੀਂ ਆਹ ਜਿਹੜਾ ਪੌਦਾ ਹੁਣ ਤੁਸੀਂ ਇਹਦੇ ਵਿੱਚ ਸਿਰਫ ਮੈਂ ਵੀਹ ਪੱਚੀ ਦਿਨ ਬਾਅਦ ਨਾ ਬਸ ਇੱਕ ਜਸਟ VERMICOMPOST ਪਾਉਣਾ। ਇਹਦੇ ਤਕਰੀਬਨ ਅਗਰ ਗਿਣਨ ਜਾਈਏ ਨਾ ਆਪਾਂ ਤਾਂ ਸੌ ਤੋਂ ਉੱਪਰ ਅਮਰੂਦ ਲੱਗੇ ਹੋਏ ਆ। ਸਿਰਫ ਸਵਾ ਦੋ ਢਾਈ ਸਾਲ ਦਾ ਪੌਦਾ ਹੈ, ਇਸ ਦੇ ਉੱਪਰ ਤਕਰੀਬਨ ਇੰਨੇ ਅਮਰੂਦ ਲੱਗੇ ਹੋਏ ਆ। ਕਰਿਆ ਜਾ ਸਕਦਾ ਜੀ, ਕਨਵਰਟ ਕਰਿਆ ਜਾ ਸਕਦਾ, ਕਿੱਲਾ ਹੋਵੇਗਾ, ਕਨਵਰਟ ਕਰਿਆ ਜਾ ਸਕਦਾ ਇਸ ਚੀਜ਼ ਨੂੰ। ਥੋੜ੍ਹੀ ਜਿਹੀ ਮਿਹਨਤ ਅਗਰ ਆਪਾਂ ਆਪਣੀ ਕੀ ਕਹਿੰਦੇ ਹੁੰਦੇ ਆ ਭਵਿੱਖ ਨੂੰ ਸੁਧਾਰਨ ਦੇ ਲਈ ਕਰ ਸਕੀਏ ਤਾਂ ਮੇਰੇ ਹਿਸਾਬ ਦੇ ਨਾਲ ਬੈਟਰ ਆਪਸ਼ਨ ਆ ਕਿ ਆਪਾਂ ਇਹੋ ਜਿਹੀ ਮਿਹਨਤ ਸਾਨੂੰ ਕਰਨੀ ਚਾਹੀਦੀ ਆ। ਔਰ ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਆਪਾਂ ਘਰਾਂ ਦੇ ਵਿੱਚ, ਦੇਖੋ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਇੱਕ ਵਰਮੀ ਬੈੱਡਸ ਆਉਂਦੇ ਨੇ ਛੋਟੇ ਛੋਟੇ, ਇੱਕ ਕਿਸ ਮਤਲਬ ਪਰਿਵਾਰ ਦੇ ਲਈ ਕਿੰਨੀ ਕੁ ਸਬਜ਼ੀ, ਦੋ ਪੌਦੇ ਜਿਵੇਂ ਆਪਾਂ ਘਰੇ ਇਹਦੇ ਲਗਾ ਸਕਦੇ, ਬੈਂਗਣੀ ਦੇ ਹੋ ਗਏ ਦੋ, ਟਮਾਟਰ ਦੇ ਹੋ ਗਏ ਦੋ, ਜਿਵੇਂ ਕਹਿ ਲਓ ਕਿ ਫਰੂਟ ਲਗਾਉਣੇ ਆ ਤਾਂ ਛੋਟੇ ਛੋਟੇ ਜਿਹੇ ਗਰੋ ਬੈਗਸ ਆਉਂਦੇ ਨੇ, ਉੱਦਾਂ ਦਾ ਆਪਾਂ ਲਗਾ ਕੇ ਸਿਰਫ ਘਰ ਦੇ ਲਈ ਹੀ ਅਗਰ ਆਪਾਂ ਔਰਗੈਨਿਕ ਸਬਜ਼ੀ ਤਿਆਰ ਕਰਕੇ ਘਰੋਂ ਹੀ ਖਾ ਸਕੀਏ, ਇੱਕ ਤਾਂ ਟੇਸਟ ਦਾ ਫਰਕ ਹੈਗਾ, ਪਲੱਸ ਕੀ ਹੈਗਾ ਔਰਗੈਨਿਕ ਹੈਗੀ ਹੈ, ਤਾਂ ਮੇਰੇ ਹਿਸਾਬ ਦੇ ਨਾਲ ਕਾਫੀ ਹੱਦ ਤੱਕ ਆਪਾਂ ਉਸ ਚੀਜ਼ ਦਾ ਫਰਕ ਪਾ ਸਕਦੇ ਹਾਂ। ਔਰ ਜਿਹੜੀ ਤੁਸੀਂ ਸੰਤੁਸ਼ਟੀ ਵਾਲੀ ਗੱਲ ਰਹੀ ਤਾਂ ਮੈਂ ਇਸ ਵਾਰ ਮੇਰੇ ਕੋਲੇ ਥੋੜ੍ਹਾ ਜਿਹਾ ਜਿਹੜਾ ਹੈਗਾ ਬੰਦਾ ਮੈਨੂੰ ਲੇਟ ਮਿਲਿਆ। ਪਿੱਛੇ ਤਕਰੀਬਨ ਮੈਂ ਪਹਿਲਾਂ ਕੋਵਿਡ ਦੇ ਟਾਈਮ ਦੇ ਵਿੱਚ ਨਾ ਪੂਰੇ ਦੇ ਵਿੱਚ ਹੀ ਔਰਗੈਨਿਕ ਸਬਜ਼ੀ ਲਗਾਈ ਹੋਈ ਸੀ, ਔਰ ਇੱਥੇ ਅਸੀਂ ਤੋੜ ਕੇ ਨਹੀਂ ਰੱਖਦੇ ਸੀਗੇ, ਮਤਲਬ ਜਿਵੇਂ ਵੀ ਕੋਈ ਲੈਣ ਵਾਸਤੇ ਆਉਂਦਾ, ਤਕਰੀਬਨ ਚਾਰ ਪੰਜ ਸੌ ਘਰ ਹੈਗੇ ਆ ਇੱਥੇ, ਉਹ ਸਾਰੇ ਇੱਥੇ ਆਉਂਦੇ ਸੀ ਤਾਂ ਉਹ ਆਪਣੇ ਆਪ ਆ ਕੇ ਜਿਵੇਂ ਵੇਲ ਦੇ ਉੱਪਰੋਂ ਕੱਦੂ ਕੱਟਿਆ ਤੇ ਸਿੱਧਾ ਜਾ ਕੇ ਉਹਨਾਂ ਨੇ ਆਪਣੇ ਬਰਤਨ 'ਚ ਪਾ ਲਿਆ, ਔਰ ਵਿਦਇਨ ਪੰਜ ਚਾਰ ਮਿੰਟਾਂ ਦੇ ਵਿੱਚ ਉਹ ਘੁਲ ਕੇ ਮਤਲਬ ਕਹਿ ਲਓ ਕਿ ਘਿਓ ਬਣ ਜਾਂਦਾ ਸੀ।
ਅੱਛਾ। ਹੂੰ।
ਇੱਦਾਂ ਦਾ ਮਤਲਬ ਸਿਸਟਮ ਰਿਹਾ ਹੈਗਾ ਜੀ। ਹੁਣ ਵੀ ਮੈਂ ਯੂਜ਼ ਕਰਦਾ, ਸਾਰੇ ਸਲਾਦ ਵਗੈਰਾ ਲਗਾਇਆ ਹੋਇਆ ਸਭ ਕੁਝ, ਤਾਂ ਫਰਕ ਤਾਂ ਪੈਂਦਾ ਜੀ। ਦੇਖੋ ਚੀਜ਼ ਕਿੱਥੇ ਔਰਗੈਨਿਕ ਆਯੁਰਵੈਦਿਕ, ਕਿਸੇ ਜ਼ਹਿਰ ਹੈਗਾ
ਤੇ ਜਿੰਨੇ ਇੱਥੇ ਗਿੱਦੜਬਾਹਾ ਦੇ ਵਿੱਚ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਸਾਨੂੰ ਵੀ ਔਰਗੈਨਿਕ ਸਬਜ਼ੀਆਂ ਮਿਲਣ, ਜਾਂ ਉਹਨਾਂ ਨੇ ਘਰੇ ਜਿਹਨੂੰ ਆਪਾਂ ਕਿਚਨ ਗਾਰਡਨ ਕਹਿ ਦਿੰਦੇ ਆ, ਘਰੇ ਉਹਨਾਂ ਨੇ ਲਾਇਆ ਹੋਇਆ, ਅਗਰ ਉਹਨਾਂ ਨੂੰ ਚਾਹੀਦੀ ਹੋਵੇ ਤਾਂ ਕੀ ਰੇਟ ਤੁਸੀਂ ਸੇਲ ਕਰਦੇ ਇੱਥੇ?
ਜੀ। ਹਾਂਜੀ ਜੀ। ਦੇਖੋ ਮੈਂ ਨੰਬਰ ਵੀ ਤੁਹਾਨੂੰ ਕਹੂੰਗਾ ਨੀਚੇ ਮੈਂਸ਼ਨ ਕਰ ਦਿਓ, ਮੈਂ ਦੱਸ ਵੀ ਦੇਣਾ, ਨੱਬੇ ਛੇ ਨੜਿਨਵੇਂ ਜ਼ੀਰੋ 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 ਸੱਠ ਮੇਰਾ ਨੰਬਰ ਹੈ। ਗਿੱਦੜਬਾਹਾ ਦੇ ਵਿੱਚ ਵਾਰਡ ਨੰਬਰ ਅੱਠ ਦੇ ਵਿੱਚ ਨੀਅਰ ਲੱਭੂ ਦਾ ਗੁਰਦੁਆਰਾ ਆਪਣਾ ਫਾਰਮ ਹੈਗਾ। ਤਾਂ ਇਹ ਨੰਬਰ 'ਤੇ ਇੱਕ ਵਾਰੀ ਮੈਨੂੰ ਕੰਟੈਕਟ ਕਰ ਲੈਣਗੇ, ਕਿਉਂਕਿ ਰੇਟ ਥੋੜ੍ਹਾ ਜਿਹਾ ਡਿਸਕਲੋਜ਼ ਇੱਦਾਂ ਹੋ ਜਾਂਦਾ ਜੀ, ਨਰਸਰੀਜ਼ ਵਾਲਿਆਂ ਨਾਲ ਅਲੱਗ ਟਾਈ ਆਪਣੇ, ਥੋੜ੍ਹਾ ਜਿਹਾ ਅਗਰ ਜ਼ਿਆਦਾ ਡਿਸਕਲੋਜ਼ਰ, ਮੈਨੂੰ ਫੋਨ ਕਰਕੇ ਤੁਸੀਂ ਰੇਟ ਲੈ ਸਕਦੇ ਹੋ।
ਮਤਲਬ ਕੀ ਆ ਕਿ ਡਿਸਕਾਊਂਟ ਮਿਲ ਸਕਦਾ?
ਹਾਂ, ਉਹ ਕੋਈ ਇਸ਼ੂ ਨਹੀਂ ਆ। ਮੈਂ ਕੀ ਹੈਗਾ ਜੀ, ਦੇਖੋ, ਮੈਂ ਚਾਹਣਾ ਕਿ ਵੱਧ ਤੋਂ ਵੱਧ ਲੋਕ ਔਰਗੈਨਿਕ ਵੱਲ ਜੁੜਨ, ਆਪਣੀ ਸਿਹਤ ਨੂੰ ਸੁਧਾਰਨ, ਉਸ ਤੋਂ ਬਾਅਦ ਆਉਣ ਵਾਲੀ ਆਪਣੀ ਪੀੜ੍ਹੀ ਨੂੰ ਸੁਧਾਰਨ, ਹੈ ਨਾ। ਮੈਨੂੰ ਇਹਦੇ ਵਿੱਚ ਜ਼ਿਆਦਾ ਕਮਾਈ ਦਾ ਕੁਛ ਵੀ ਨਹੀਂ ਗਾ। ਮੈਨੂੰ ਤਾਂ ਕਈ ਵਾਰੀ ਲੱਗਦਾ ਤਾਂ ਵੈਸੇ ਹੀ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਵੰਡ ਆਉਣਾ, ਤੁਸੀਂ ਔਰਗੈਨਿਕ ਕਰੋ। ਹਾਲਾਂਕਿ ਹੁਣ ਮੇਰੇ ਕੋਲ ਸਟਾਕ ਨਹੀਂ ਹੁੰਦਾ ਬਿਲਕੁਲ ਵੀ, ਕਿਉਂਕਿ ਜਿੰਨਾ ਮੇਰਾ ਤਕਰੀਬਨ ਤਿਆਰ ਹੁੰਦਾ ਮਟੀਰੀਅਲ ਆਲਰੇਡੀ ਜਿਹੜਾ ਵਿਕਿਆ ਹੋਇਆ ਹੁੰਦਾ ਹੈ ਜੀ, ਪਹਿਲਾਂ ਹੀ ਬੁੱਕ ਹੁੰਦਾ ਮੇਰੇ ਕੋਲ। ਤਾਂ ਅਗਰ ਕੋਈ ਲੈਣਾ ਚਾਹੁੰਦਾ ਹੋਵੇ, ਇਸ ਨੰਬਰ 'ਤੇ ਕੰਟੈਕਟ ਕਰ ਸਕਦਾ ਜੀ, ਅਤੇ ਉਹ ਲਿਆ ਕੇ ਇੱਕ ਵਾਰੀ ਮੈਂ ਕਹੂੰਗਾ ਛੋਟਾ ਜਿਹਾ ਟਰਾਇਲ ਕਰਕੇ ਦੇਖੋ ਆਪਣੇ ਘਰ ਦੇ ਲਈ, ਸਿਰਫ ਘਰ ਦੇ ਲਈ ਇੱਕ ਛੋਟਾ ਜਿਹਾ ਬੈੱਡ ਮੰਗਾ ਕੇ। ਵੱਧ ਤੋਂ ਵੱਧ ਕਿੰਨਾ ਖਰਚਾ ਆਏਗਾ? ਆ ਟੋਟਲ ਸਬਜ਼ੀ ਤਕਰੀਬਨ ਮੈਂ ਚਾਰ ਤੋਂ ਪੰਜ ਮਹੀਨੇ ਖਾਵਾਂਗਾ। ਇੰਨੀ ਸਬਜ਼ੀ ਲਗਾਉਣ ਦੇ ਉੱਪਰ ਮੇਰਾ ਪੰਜ ਸੌ ਤੋਂ ਹਜ਼ਾਰ ਰੁਪਏ ਖਰਚਾ ਮੈਕਸੀਮਮ ਬੀਜ ਦਾ ਆਇਆ ਹੋਣਾ, ਹਜ਼ਾਰ ਕੁ ਲੇਬਰ ਲੱਗੀ ਹੋਣੀ ਹੈ। ਦੋ ਹਜ਼ਾਰ ਰੁਪਏ ਦੇ ਵਿੱਚ ਮੈਂ ਛੇ ਮਹੀਨੇ ਅਗਰ ਔਰਗੈਨਿਕ ਸਬਜ਼ੀ ਖਾ ਸਕਦਾ। ਹਾਂ, ਬਸ ਇਹ ਆ ਵੀ ਇਹਦੇ 'ਚ ਮਿਹਨਤ ਕਰਨੀ ਪੈਂਦੀ ਹੈ ਜ਼ਰੂਰ, ਜਿੱਦਾਂ ਆਪਾਂ ਔਰਗੈਨਿਕ ਸਪਰੇਅ ਕਰਨੀ ਹੈ ਜਾਂ ਔਰਗੈਨਿਕ ਖਾਦ ਪਾਉਣੀ ਹੈ, ਗੋਡੀ ਪਾਣੀ, ਸਭ ਕੁਛ ਪਾਣੀ ਹੈ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ। ਬਟ ਹਾਂ, ਇੰਨਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਪਤਾ ਮੇਰਾ ਭਵਿੱਖ ਸੁਰੱਖਿਅਤ ਆ, ਬਿਮਾਰੀਆਂ ਤੋਂ ਰਹਿਤ ਆ। ਆਉਣ ਵਾਲਾ ਮੇਰੇ ਜਿਹੜੀ ਪੀੜ੍ਹੀ ਹੈਗੀ ਹੈ, ਮੇਰੇ ਬੱਚੇ ਨੇ ਅੱਗੇ, ਉਹ ਵੀ ਮਤਲਬ ਕੀ ਆ ਔਰਗੈਨਿਕ ਵੱਲ ਜੁੜਨਗੇ ਅਤੇ ਉਹਨਾਂ ਦਾ ਭਵਿੱਖ ਵੀ ਜਿਹੜਾ ਹੈਗਾ ਉਹ ਸੁਰੱਖਿਅਤ ਰਹੂਗਾ ਜੀ। ਅਤੇ ਤੁਹਾਡਾ ਆਉਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ, ਔਰ ਜਿਹੜੀਆਂ ਵੀ ਮੇਰੀਆਂ ਗੱਲਾਂ ਜਿੰਨੇ ਵੀ ਤੁਹਾਡੇ ਵੀਵਰਸ ਨੇ, ਜੋ ਵੀ ਦੇਖ ਰਹੇ ਨੇ, ਉਹਨਾਂ ਤੱਕ ਤੁਸੀਂ ਪਹੁੰਚਾਈਆਂ। ਅਤੇ ਮੇਰਾ ਜਿਹੜਾ ਮਕਸਦ ਹੈਗਾ ਇਹੀ ਹੈ ਕਿ ਵੱਧ ਤੋਂ ਵੱਧ ਲੋਕ ਔਰਗੈਨਿਕ ਵੱਲ ਜੁੜਨ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you.